ਸਤਿ ਸ਼੍ਰੀ ਅਕਾਲ, Dainik Savera ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਮੈਂ ਮਨਜੀਤ ਸਿੰਘ। ਅਸੀਂ ਖੜੇ ਹਾਂ ਰੂਪਨਗਰ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡ ਰੈਲ ਮਾਜਰਾ ਦੇ ਵਿੱਚ। ਪਿੰਡ ਰੈਲ ਮਾਜਰਾ ਦੇ ਵਿੱਚ ਕੱਲ੍ਹ ਜਦੋਂ ਕਿ ਅ, ਭਾਰੀ ਬਾਰਿਸ਼ ਸ਼ਿਵਾਲਿਕ ਦੀਆਂ ਪਹਾੜੀਆਂ ਜਾਂ ਉਸ ਦੇ ਨਾਲ ਦੇ ਖੇਤਰ ਦੇ ਵਿੱਚ ਹੋਈ ਤਾਂ ਅ, ਹੜ੍ਹ ਵਰਗੇ ਹਾਲਾਤ ਬਣ ਗਏ। ਪਿੰਡ ਦੇ ਸਕੂਲ ਦੇ ਵਿੱਚ, ਹੋਰ ਨਾਲ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਤਿੰਨ ਤੋਂ ਚਾਰ ਚਾਰ ਫੁੱਟ ਪਾਣੀ ਜਿਹੜਾ ਕਿ ਭਰ ਗਿਆ। ਉਸ ਦੇ ਨਾਲ ਹੀ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਕਿ ਦੋ ਢਾਈ ਫੁੱਟ ਪਾਣੀ ਵੇਖਿਆ ਗਿਆ, ਜਿਸ ਨਾਲ ਕਿ ਭਾਰੀ ਜਿਹੜਾ ਕਿ ਅ, ਨੁਕਸਾਨ ਲੋਕਾਂ ਦਾ ਹੋਇਆ, ਵਾਹਨਾਂ ਨੂੰ ਕਾਫੀ ਦਿੱਕਤ ਆਈ, ਰਾਹਗੀਰਾਂ ਨੂੰ ਦਿੱਕਤ ਆਈ। ਗੱਲਬਾਤ ਕਰਦੇ ਹਾਂ, ਪਿੰਡ ਰੈਲ ਮਾਜਰਾ ਦੇ ਆਗੂ ਸਾਡੇ ਨਾਲ ਖੜੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਕੱਲ੍ਹ ਪਿੰਡ ਦੇ ਹਾਲਾਤ ਬਣੇ ਹੋਏ ਸਨ, ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਜਿਹੜੀ ਬਾਰਿਸ਼ ਹੋਈ ਹੈ, ਉਹਨੇ ਭਾਰੀ ਨੁਕਸਾਨ ਕੀਤਾ ਜੀ ਸਾਡੇ ਪਿੰਡ ਦੇ ਵਿੱਚ। ਜਿਵੇਂ ਸਤਲੁਜ ਦਰਿਆ ਨਾਲ ਲੱਗਦਾ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਭਾਰੀ ਬਾਰਿਸ਼ ਪੈਣ ਕਰਕੇ ਪਿੰਡ ਰੈਲ ਦੇ 'ਚ, ਪਿੰਡ ਮਾਜਰੇ 'ਚ ਅਤੇ ਬੇਟ 'ਚ ਅਤੇ ਆਹ ਲੈਮਰਿਨ ਯੂਨੀਵਰਸਿਟੀ, ਸਾਡੇ ਸਕੂਲ, ਹੋਰ ਜਿੰਨੇ ਵੀ ਕਾਰੋਬਾਰੀ ਆ, ਨਾਲ ਇੰਡਸਟਰੀ ਹੈ, ਇੰਡਸਟਰੀਆਂ 'ਚ ਪੰਜ ਪੰਜ ਛੇ ਛੇ ਫੁੱਟ ਪਾਣੀ। ਕੱਲ੍ਹ ਦੀ ਬਰਸਾਤ ਨੇ ਚੰਗਾ ਵੱਡਾ ਨੁਕਸਾਨ ਕਰਿਆ, ਹਰੇਕ ਗਰੀਬ ਦਾ ਵੀ, ਅਮੀਰ ਦਾ ਵੀ, ਹਰੇਕ ਤਬਕੇ ਦਾ ਭਾਰੀ ਨੁਕਸਾਨ ਹੋਇਆ ਕੱਲ੍ਹ ਦਾ।
ਅ, ਕਿਸ ਨੂੰ ਜਿਹੜਾ ਕਿ ਜ਼ਿੰਮੇਵਾਰ ਮੰਨਦੇ ਹੋ? ਜੇਕਰ ਦੇਖਿਆ ਜਾਵੇ ਤਾਂ ਪਹਿਲੀ ਵਾਰ ਜਿਹੜੀ ਕਿ ਬਾਰਿਸ਼ ਇੰਨੀ ਭਾਰੀ ਦੇਖਣ ਨੂੰ ਮਿਲੀ ਹੈ, ਜਿਸ ਨਾਲ ਇੰਨਾ ਵੱਡਾ ਜਿਹੜਾ ਕਿ ਹੜ੍ਹ ਆਇਆ।
ਇਹਦੇ ਜ਼ਿੰਮੇਵਾਰ ਸਰਕਾਰ ਵੀ ਹੈ ਜੀ, ਲੋਕ ਆਪ ਵੀ ਹੈ। ਸਰਕਾਰ ਜ਼ਿੰਮੇਵਾਰ ਇੱਦਾਂ ਜੀ, ਅੱਗੇ ਪਹਿਲਾਂ ਹਰੇਕ ਸਾਲ ਬਰਸਾਤ ਤੋਂ ਪਹਿਲਾਂ ਇਹਨਾਂ ਪੁਲੀਆਂ ਦੀ ਸਫਾਈ ਹੁੰਦੀ ਹੁੰਦੀ ਸੀ ਅਤੇ ਐਤਕੀ ਤੁਸੀਂ ਦੇਖਿਆ ਹੋਣਾ ਮਨਰੇਗਾ ਦੇ ਮਜ਼ਦੂਰ ਤਾਂ ਜ਼ਰੂਰ ਲੱਗੇ ਆ, ਪਰ ਕੁਛ ਜਿਹੜੇ ਧਨਾੜ ਅਫਸਰ, ਜਿੱਦਾਂ ਕਿਸੇ ਦੇ ਫਾਰਮ ਹੈ, ਕਿਸੇ ਕੁਛ ਹੈ, ਕੁਛ ਉੱਥੇ ਕੰਮ ਕਰਦੇ ਰਹੇ, ਪਰ ਆਹ ਸੈਫਨਾਂ ਦੀ ਸਫਾਈ ਨਹੀਂ ਹੋਈ। ਇਹਦੇ ਸਰਕਾਰਾਂ ਜ਼ਿੰਮੇ। ਜਿਹੜਾ ਦੂਜਾ ਲੋਕ ਜ਼ਿੰਮੇਵਾਰ ਹੈ, ਅਸੀਂ ਆਪ ਜ਼ਿੰਮੇਵਾਰ ਹੈ, ਉਹ ਅਸੀਂ ਇੱਦਾਂ ਜ਼ਿੰਮੇਵਾਰ ਹੈ। ਪਹਿਲਾਂ ਖੱਡਾਂ ਸੌ ਸੌ ਦੋ ਦੋ ਸੌ ਫੁੱਟ ਚੌੜੀਆਂ ਚੋਏ ਹੁੰਦੇ ਤੇ ਲੋਕਾਂ ਨੇ ਵਿੱਚ ਗੋਹੇ ਦੇ ਢੇਰ ਲਾ ਲਾ ਕੇ, ਵਿੱਚ ਆਪਣੀਆਂ ਤੂੜੀ ਪਰਾਲੀ ਲਾ ਲਾ ਕੇ, ਵਿੱਚ ਆਪਣੇ ਬਾੜੇ ਬਣਾ ਬਣਾ ਕੇ ਕਬਜ਼ੇ ਕਰ ਲਏ। ਦਸ ਦਸ ਫੁੱਟ ਦੇ ਚੋਅ ਰਹਿ ਗਏ ਹੈ। ਇਸ ਕੇ ਪਾਣੀ ਜਿਹੜਾ ਇਹਦਾ ਆਪਣਾ ਪੰਜ ਸੌ ਸਾਲ ਬਾਅਦ ਵੀ ਰਸਤਾ ਲੱਭ ਲੈਂਦਾ। ਪਾਣੀ ਪਿੱਛੋਂ ਦਾ ਆਇਆ, ਪਾਣੀ ਨਿਕਲਣ ਨੂੰ ਦਰਿਆ ਨੂੰ ਜਾਣ ਨੂੰ ਸਤਲੁਜ ਰਸਤਾ ਨਹੀਂ ਮਿਲਿਆ। ਇਸ ਕਰਕੇ ਪਾਣੀ ਫਿਰ ਪਿੱਛੇ ਚੜ੍ਹ ਕੇ ਪਿੰਡ ਦੇ ਵਿੱਚ ਵੜਿਆ, ਕਾਲਜ 'ਚ ਵੜਿਆ, ਅੱਗੇ ਫੈਕਟਰੀਆਂ ਵੜਿਆ, ਜਿਹਨੇ ਭਾਰੀ ਨੁਕਸਾਨ ਕਰਿਆ। ਇਸ ਕਰਕੇ ਪਿੰਡ ਵਾਲੇ ਲੋਕ ਖੁਦ ਵੀ ਜ਼ਿੰਮੇਵਾਰ, ਅਸੀਂ ਲੋਕ ਖੁਦ ਇਸ ਚੀਜ਼ ਦੇ ਜ਼ਿੰਮੇਵਾਰ ਹੈ।
ਕੱਲ੍ਹ ਨੈਸ਼ਨਲ ਹਾਈਵੇ ਤੇ ਵੀ ਜਿਹੜਾ ਕਿ ਪਾਣੀ ਦੇਖਣ ਨੂੰ ਮਿਲਿਆ, ਇੱਕ ਤੋਂ ਡੇਢ ਫੁੱਟ ਪਾਣੀ ਜਿਹੜਾ ਕਿ ਨੈਸ਼ਨਲ ਹਾਈਵੇ ਤੇ ਸੀ, ਇਸ ਦਾ ਕੀ ਕਾਰਨ?
ਨੈਸ਼ਨਲ ਹਾਈਵੇ ਦੇ ਕੱਲ੍ਹ ਦੇਖਦੇ ਜੀ ਪੂਰਾ ਪਾਣੀ ਦਾ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਪਾਣੀ ਦਾ, ਜਿਹਦੇ ਵਿੱਚ ਘੱਟੋ ਘੱਟ ਸੌ ਕਾਰ ਤਾਂ ਖਰਾਬ ਹੋ ਗਈ ਹੋਣੀ ਆ। ਜਿਹੜੀਆਂ ਕਾਰਾਂ ਨਵੇਂ ਮਾਡਲ ਕਾਰਾਂ ਆਉਂਦੀਆਂ ਸੈਂਸਰਾਂ ਵਾਲੀਆਂ, ਪਾਣੀ ਲੱਗ ਲੱਗ ਕੇ ਲੋਕ ਬੜੇ ਪਰੇਸ਼ਾਨ ਹੋਏ। ਸਾਰਾ ਤਿੰਨੇ ਸੜਕਾਂ ਪਾਣੀ ਨਾਲ ਫੁੱਲ ਭਰੀਆਂ। ਇਹ ਪਾਣੀ ਸਾਰਾ ਸ਼ਿਵਾਲਿਕ ਦੀ ਪਹਾੜੀਆਂ ਦਾ ਹੀ ਪਾਣੀ ਸੀਗਾ। ਇੱਥੇ ਪਾਣੀ ਭਰ ਗਿਆ, ਨਿਕਲਣ ਜਗ੍ਹਾ ਹੀ ਹੈ ਨਹੀਂ, ਨਿਕਾਸੀ ਹੈ ਨਹੀਂ। ਨਹਿਰ ਦੇ ਨਾਲ ਨਾਲ ਬੰਨ੍ਹ ਲਾਤਾ ਵਾ, ਜਿਹੜਾ ਪਾਣੀ ਆਉਂਦਾ ਸੈਫਨ ਅੱਗੇ ਬੰਦ ਹੈ ਜੀ, ਇਹ ਫਿਰ ਸਾਰਾ ਪਾਣੀ ਸੜਕ 'ਤੇ ਰੁਲਦਾ ਰਿਹਾ। ਇਹਦੇ ਨਾਲ ਲੋਕਾਂ ਜਿਹੜਾ ਲੋਕਲ ਲੋਕਾਂ ਦਾ ਨੁਕਸਾਨ ਹੋਇਆ, ਪਰੇਸ਼ਾਨ ਹੋਏ, ਇਹਦੇ ਨਾਲ ਬਾਹਰ ਦੀ ਆਵਾਮ ਬਹੁਤ ਪਰੇਸ਼ਾਨ ਹੋਈ ਹੈ।
ਮਤਲਬ ਜਿਹੜਾ ਕਿ ਇਹ ਸੈਫਨ ਹੈ, ਕਿੰਨੇ ਸਮੇਂ ਦੇ ਵਿੱਚ ਜਿਹੜਾ ਸੈਫਨ ਸਾਫ਼ ਹੁੰਦਾ, ਕਿੰਨੇ ਸੈਫਨ ਹੈ ਜੇਕਰ ਇਸ ਏਰੀਏ ਦੀ ਗੱਲ ਕੀਤੀ ਜਾਵੇ?
ਆਸਰੋ ਤੋਂ ਲੈ ਕੇ ਬਲਾਚੌਰ ਤੱਕ ਸ਼ਿਵਾਲਿਕ ਦੀ ਪਹਾੜੀਆਂ ਨੂੰ ਬਲਾਚੌਰ ਬਲਾਚੌਰ ਤਹਿਸੀਲ ਦੇ ਚੌਂਤੀ ਸੈਫਨ ਹੈ, ਜਿਨ੍ਹਾਂ ਦੀ ਮੇਰੇ ਕੋਲ ਲਿਸਟ ਵੀ ਹੈਗੀ ਹੈ।
ਦੂਜਾ ਨੰਬਰ, ਇਹ ਜਾਗਦਾ ਨਹੀਂ ਪ੍ਰਸ਼ਾਸਨ ਕੋਈ ਵੀ ਹੈ, ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ, ਮੈਂ ਨਹੀਂ ਕਹਿੰਦਾ ਇਹੀ ਸਰਕਾਰ ਹੈ, ਕੋਈ ਵੀ ਸਰਕਾਰਾਂ ਹੋਵੇ, ਜਦ ਤੱਕ ਇਹਨਾਂ ਦੇ ਮੂਹਰੇ ਬੀਨ ਨਾ ਵਜਾਓ ਜਾਗਦੇ ਨਹੀਂ ਹੈ। ਮੈਂ ਖੁਦ ਇਹਨਾਂ ਨੂੰ ਇਸ ਚੀਜ਼ ਦੀ ਦਰਖਾਸਤ ਦਿੱਤੀ ਦੀ ਤੇ ਚਾਰ ਪੰਜ ਮਹੀਨੇ ਪਹਿਲਾਂ, ਕਿਉਂਕਿ ਪਿਛਲੀਆਂ ਬਰਸਾਤਾਂ 'ਚ ਵੀ ਸਾਡਾ ਨੁਕਸਾਨ ਬਹੁਤ ਹੋਇਆ। ਹਰੇਕ ਵਾਰੀ ਨੁਕਸਾਨ ਹੁੰਦਾ, ਅਸੀਂ ਲੋਕ ਭੁੱਲ ਜਾਂਦੇ ਆ, ਮੁੜ ਕੇ ਫਿਰ ਬਰਸਾਤ ਦੀਆਂ ਫਿਰ ਨੁਕਸਾਨ ਹੁੰਦਾ। ਹੁਣ ਅਸੀਂ ਜਿੱਦਾਂ ਅਲੱਗ-ਅਲੱਗ ਆ, ਸਾਡੇ ਹੁਣ ਕੋਈ ਮੰਗਾਂ ਹੋਰ ਹੈ ਪੋਲੂਸ਼ਨ ਦੀਆਂ, ਜਿੱਦਾਂ ਦਿੱਕਤਾਂ ਸਾਨੂੰ ਲੋਕਾਂ ਨੂੰ ਇੱਥੇ ਆਉਂਦੀਆਂ ਪਈਆਂ, ਇਹ ਅਸੀਂ ਲਗਾਤਾਰ ਪ੍ਰਸ਼ਾਸਨ ਨੂੰ ਦਿੰਦੇ ਆ, ਲੈ ਲੈਂਦੇ, ਲੈ ਕੇ ਰੱਖ ਲੈਂਦੇ। ਇਸੇ ਤਰ੍ਹਾਂ ਡਰੇਨ ਮਹਿਕਮੇ ਦੀ ਜਿਹੜੀ ਹੈ, ਇਹ ਅਸੀਂ ਇਹਨਾਂ ਨੂੰ ਬਾਰ-ਬਾਰ ਇਹਨਾਂ ਨੂੰ ਕਿਹਾ, ਜਿੱਦਾਂ ਇਹਨਾਂ ਡਰੇਨ ਮਹਿਕਮੇ ਦੇ ਇੱਥੇ ਇਹਨਾਂ ਦੇ ਆਪਣੇ ਬੇਲਦਾਰ ਹੈ, ਹੋਰ ਹੈ, ਉਹ ਸਮੇਂ-ਸਮੇਂ 'ਤੇ ਘੁੰਮਦੇ ਰਹੇ। ਅਸੀਂ ਉਹਨਾਂ ਨੂੰ ਵੀ ਕਿਹਾ ਵੀ ਇਹਨਾਂ ਦੇ ਵਿੱਚ ਡਰੇਨਾਂ ਦੇ ਵਿੱਚ ਬਹੁਤ ਅੜਕੜ, ਨੜਾ, ਸਰਕੰਡਾ, ਝਾੜੀਆਂ ਭਰਿਆ ਪਿਆ। ਫਿਰ ਉੱਪਰ ਦੇ ਪਹਾੜੀ ਦੇ ਜਦੋਂ ਮੀਂਹ ਪੈਂਦਾ, ਮਿੱਟੀ ਆਉਂਦੀ, ਉਹ ਨੜਿਆਂ ਦੇ ਵਿੱਚ ਸਰਕੰਡੇ ਫਸ ਫਸ ਕੇ ਉਹ ਭਰ ਜਾਂਦਾ ਪਾਣੀ, ਫਿਰ ਪਿੰਡ ਦੇ ਸਕੂਲਾਂ 'ਚ ਵੜਦਾ।
ਇੱਕ ਗੱਲ ਹੋਰ ਵੀ ਹੈ ਪ੍ਰਧਾਨ ਜੀ, ਜਦੋਂ ਸਫਾਈ ਹੋਣ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਕੁਝ ਲੋਕ ਵਿਰੋਧ ਵੀ ਕਰਨ ਲੱਗ ਜਾਂਦੇ ਨੇ ਵੀ ਰੇਤਾ ਵੇਚਣ ਲੱਗੇ ਜੀ, ਮਿੱਟੀ ਵੇਚਣ ਲੱਗੇ, ਇਹ ਕਿਉਂ ਹੁੰਦਾ ਜੀ?
ਨਹੀਂ, ਵਿਰੋਧ ਇਹਨਾਂ 'ਚ ਰੇਤਾ ਕਿਆ ਵੇਚਣੇ, ਇਹਨੇ ਤਾਂ ਮਿੱਟੀ ਮੁੱਟੀ ਹੁੰਦੀ। ਉਹ ਬੜੀਆਂ ਖੱਡਾਂ ਜੀ, ਜਿੱਦਾਂ ਕਾਠਗੜ੍ਹ ਸਾਈਡ ਹੈ ਜੀ, ਰੱਤੇ ਵਾਲਾ ਸਾਈਡ ਹੈ ਜੀ, ਉਹ ਬੜੀਆਂ ਖੱਡਾਂ ਹੈ ਜਿਹੜੀਆਂ ਪੰਜ ਪੰਜ ਫੁੱਟ ਚੌੜੀਆਂ ਹੈ। ਸਾਡੀਆਂ ਖੱਡਾਂ ਦਾ ਲੋਕਾਂ ਨੇ ਬਜੇ ਪੰਦਰਾਂ ਫੁੱਟ ਦੀ ਮਸੀਂ ਛੱਡੀ ਹੋਣੀ ਹੈ, ਇਹ ਤਾਂ ਦਬ ਗਈਆਂ ਵਾ ਜੀ। ਇਹਨਾਂ 'ਚ ਮਿੱਟੀ ਸਰਕੰਡਾ ਹੀ ਆ ਜੇ ਨਿਕਲਦਾ।
ਇਹ ਪਹਿਲਾਂ ਸੌ ਸੌ ਫੁੱਟ ਚੌੜੀਆਂ ਖੱਡਾਂ ਸੀਗੀਆਂ।
ਮੈਂ ਅਸੀਂ ਆਪ ਖੁਦ ਦੇਖਿਆ ਜੀ, ਅਸੀਂ ਖੇਲੇ ਆ, ਤੁਸੀਂ ਵੀ ਦੇਖੇ ਹੋਣੇ ਜੀ, ਇੱਥੇ ਸੌ ਸੌ ਡੇਢ ਡੇਢ ਫੁੱਟ ਮੁੰਡੇ ਕਬੱਡੀ ਖੇਡਦੇ ਹੁੰਦੇ ਤੇ ਲੋਕਾਂ ਨਾਲ ਖੱਡਾਂ ਜਿਹੜੀਆਂ ਚੌੜੀਆਂ ਹੁੰਦੀਆਂ ਨੇ। ਪਰ ਇਹ ਕਬਜ਼ਿਆਂ ਕਰਕੇ, ਨਜਾਇਜ਼ ਕਬਜ਼ਿਆਂ ਕਰਕੇ ਇਹ ਅੱਜ ਖੱਡਾਂ ਪੰਦਰਾਂ ਪੰਦਰਾਂ ਫੁੱਟ ਦੇ ਨੇ। ਆਹ ਸੈਫਨ ਨਾਲ ਲੱਗਦਾ ਧਾਗਾ ਦੇ, ਤੁਸੀਂ ਜਾ ਕੇ ਦੇਖ ਸਕਦੇ, ਬੰਦ ਪਿਆ। ਅਤੇ ਇਸੇ ਤਰ੍ਹਾਂ ਰੈਲ ਮਾਜਰੇ ਉਹ ਬੰਦ ਪਿਆ। ਉਹ ਕੱਲ੍ਹ ਸੈਫਨ ਦੀ ਜਾ ਕੇ ਦੇਖੋ, ਜਿਹੜਾ ਸੈਫਨ ਪਾਰ ਟੱਪਦਾ ਸਤਲੁਜ, ਸੈਫਨ ਦੀ ਕੰਧ ਟੁੱਟ ਕੇ ਖੱਡ ਨਹਿਰ ਦੇ ਵਿੱਚ ਪਾਣੀ ਪੈਣ ਲੱਗ ਪਿਆ। ਅਗਰ ਨਹਿਰ 'ਚ ਪਾਣੀ ਨਾ ਪੈਂਦਾ, ਇਹਨੇ ਜਿੰਨਾ ਝੋਨਾ ਲੋਕਾਂ ਨੇ ਲਾਇਆ ਵਾ ਤਾਂ ਸਾਰਾ ਦਬ ਜਾਣਾ, ਕਿ ਉਹ ਘੱਟੋ ਘੱਟ ਦਸ ਤੇ ਪੰਦਰਾਂ ਕਿੱਲੇ ਲੋਕਾਂ ਦੇ ਝੋਨੇ ਦੇ ਮਿੱਟੀ ਨਾਲ ਭਰ ਗਏ ਇਹ ਸ਼ਿਵਾਲਿਕ ਦੀ ਪਹਾੜੀ ਦੇ ਨਾਲ। ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਕੱਲ੍ਹ ਦੇ ਮੀਂਹ ਨੇ ਕਰਿਆ। ਇਵੇਂ ਲੱਗਿਆ, ਵੀਡੀਓ ਪਾਈਆਂ ਵਾ ਲੋਕਾਂ ਦੀਆਂ, ਇਵੇਂ ਲੱਗਿਆ ਜਿਵੇਂ ਕੋਈ ਬੱਦਲ ਫਟ ਕੇ ਆਉਂਦਾ ਰੈਲ ਮਾਜਰੇ। ਲੋਕ ਯਕੀਨ ਹੀ ਨਹੀਂ ਕਰਦੇ, ਹੋਰ ਪਾਸੇ ਮੀਂਹ ਬਾਰਿਸ਼ ਇੰਨੀ ਹੋਈ ਨਹੀਂ, ਇਹ ਰੈਲ ਮਾਜਰਾ, ਪ੍ਰੇਮ ਨਗਰ, ਆਸਰੋ ਤੱਕ ਜ਼ਿਆਦਾ ਮੀਂਹ ਇੱਥੇ ਪਿਆ। ਸ਼ਿਵਾਲਿਕ ਦੀ ਪਹਾੜੀਆਂ 'ਚ ਪਾਣੀ ਇੰਨਾ ਆਇਆ, ਜਦੋਂ ਵੀਡੀਓ ਪਾਈ ਲੋਕ ਫੋਨ ਕਰ ਕਰ, ਕਮੈਂਟ ਕਰ ਕਰ ਪੁੱਛਦੇ, ਬਾਈ ਜੀ ਬੱਦਲ ਤਾਂ ਨਹੀਂ ਫਟ ਗਿਆ? ਨਹੀਂ ਬਾਈ, ਇਹ ਮਜ਼ਾਕ ਹੈ, ਪੁਰਾਣੀ ਵੀਡੀਓ। ਜਦੋਂ ਕਿ ਇਹ ਰੀਅਲ ਹੈ, ਅਸਲੀ ਆ। ਕਾਲਜ ਤੁਹਾਡੇ ਨਾਲ ਯੂਨੀਵਰਸਿਟੀ ਪੁੱਛ ਲਓ, ਕੱਲ੍ਹ ਇੱਥੇ ਹਾਲਾਤ ਦੇਖਣ ਵਾਲੇ ਤੇ ਵੀ ਬਿਲਕੁਲ ਸੱਚ ਹੈ। ਇਸ ਕਰਕੇ ਅਸੀਂ ਜਿੱਥੇ ਲੋਕਾਂ ਨੂੰ ਅਪੀਲ ਕਰਦੇ ਵੀ ਖੱਡਾਂ ਛੱਡੇ ਖੁੱਲ੍ਹੀਆਂ। ਮੈਂ ਤੁਹਾਡੇ Dainik Savera ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਲੋਕਾਂ ਨੂੰ ਆਹ ਚੀਜ਼ ਦੇਖ ਕੇ ਹੀ ਆਪਣੇ ਆਪਣੇ ਖੱਡਾਂ ਛੱਡ ਦੇਣੀ ਚਾਹੀਦੀ ਪਾਣੀ ਜਾਣ ਦੇ ਲਈ, ਵੀ ਜੇ ਆਹੀ ਨਿਊਜ਼ ਦੇਖ ਕੇ ਲੋਕ ਅਗਾਂਹ ਨੂੰ ਬਚ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਿਆਨਕ ਨਤੀਜੇ ਭੁਗਤਣ ਨੂੰ ਲੋਕ ਤਿਆਰ ਰਵੇ, ਵੀ ਇਹ ਖਤਰਨਾਕ ਨਤੀਜੇ ਹੋਣੇ ਜਿੱਦਾਂ ਪਾਣੀ ਆ ਰਿਹਾ ਜੀ।
ਸੋ ਇਲਾਕੇ ਦੇ ਲੋਕਾਂ ਦਾ ਤੇ ਆਗੂਆਂ ਦਾ ਕਹਿਣਾ ਹੈ ਕਿ ਜਿਹੜੇ ਹਾਲਾਤ ਆ ਉਹ ਕੁਝ ਲੋਕਾਂ ਨੇ ਆਪ ਵੀ ਖਰਾਬ ਕੀਤੇ ਹੋਏ ਨੇ, ਕਿਉਂਕਿ ਜਦੋਂ ਖੱਡਾਂ ਦੀ ਸਫਾਈ, ਖੱਡਾਂ ਦੇ ਵਿੱਚੋਂ ਕਬਜ਼ੇ ਨਹੀਂ ਹਟਦੇ, ਖੱਡਾਂ ਦੇ ਮੌਕੇ ਦੇ ਸਿਰ ਸਫਾਈ ਨਹੀਂ ਹੁੰਦੀ, ਓਨਾ ਚਿਰ ਹਾਲਾਤ ਐਵੇਂ ਦੇ ਬਣੇ ਰਹਿਣਗੇ। ਕਿਉਂਕਿ ਕੱਲ ਦੇਖਣ ਵਾਲੇ ਹਾਲਾਤ ਸਨ, ਜੋ ਨੈਸ਼ਨਲ ਹਾਈਵੇ ਰੂਪਨਗਰ ਜਲੰਧਰ ਆ, ਉਸ ਦੇ ਉੱਤੇ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਸੀ ਤੇ ਪਿੰਡ ਰੈਲ ਮਾਜਰਾ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਹੜ੍ਹ ਨੇ ਪ੍ਰਭਾਵਿਤ ਕੀਤਾ, ਜਿਸ ਨਾਲ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਤੇ ਇਸ ਲਈ ਲੋਕ ਪ੍ਰਸ਼ਾਸਨ ਤੇ ਸਰਕਾਰ ਨੂੰ ਸਵਾਲ ਕਰ ਰਹੇ ਨੇ ਕਿ ਉਹਨਾਂ ਦੇ ਇਹ ਹਾਲਾਤ ਕਦੋਂ ਤੱਕ ਬਣੇ ਰਹਿਣਗੇ। ਪਰ ਕਿਤੇ ਨਾ ਕਿਤੇ ਸਰਕਾਰ ਜਦੋਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੀ ਆ, ਜਦੋਂ ਸਫਾਈ ਹੁੰਦੀ ਆ ਖੱਡਾਂ ਦੀ ਤਾਂ ਸੈਫਨ ਦੀ, ਤਾਂ ਉਸ ਦੇ ਵਿੱਚ ਕਈ ਲੋਕ ਅੜਿੱਕਾ ਵੀ ਜ਼ਰੂਰ ਲਗਾਉਂਦੇ ਨੇ, ਪਰ ਇਹ ਸਮਾਂ ਰਹਿੰਦੀਆਂ ਚੀਜ਼ਾਂ ਜੇਕਰ ਠੀਕ ਹੋ ਜਾਣ ਤਾਂ ਲੋਕਾਂ ਦਾ ਨੁਕਸਾਨ ਹੋਣੋਂ ਬਚ ਜਾਵੇ। ਰੂਪਨਗਰ ਨਵਾਂ ਸ਼ਹਿਰ ਤੋਂ Dainik Savera, ਮਨਜੀਤ ਸਿੰਘ ਦੀ ਖਾਸ ਰਿਪੋਰਟ।